ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। ਤੇ ਜੁੜੇ ਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਅਸੀਂ ਬਹੁਤ ਹੀ ਪਾਵਨ ਪਵਿੱਤਰ ਅਸਥਾਨ ਤੇ ਆਏ ਹਾਂ। ਬਾਬਾ ਸ਼ੇਖ ਫਰੀਦ ਜੀ, ਫਰੀਦਕੋਟ ਦੀ ਧਰਤੀ ਤੇ ਅਸੀਂ ਆਏ ਹਾਂ ਅੱਜ ਤੁਹਾਨੂੰ ਬਾਬਾ ਫਰੀਦ ਸਾਹਿਬ ਜੀ ਦੀ ਦਰਗਾਹ ਦੇ ਦਰਸ਼ਨ ਕਰਾਉਣ ਵਾਸਤੇ। ਤੁਸੀਂ ਮੇਰੇ ਪਿੱਛੇ ਵੇਖ ਰਹੇ ਜੋ ਕਿ ਪੁਰਾਤਨ ਸਮੇਂ ਦਾ ਪੁਰਾਣਾ ਜਿਹੜਾ ਕਿਲ੍ਹਾ ਵਾ, ਉਹਦੇ ਨਾਲ ਹੀ ਜਿਹੜਾ ਬਾਬਾ ਫਰੀਦ ਸਾਹਿਬ ਜੀ ਦਾ ਦਰਬਾਰ ਏ। ਤੇ ਆਓ ਦਰਬਾਰ ਦੇ ਕਰਦੇ ਹਾਂ ਦਰਸ਼ਨ ਤੇ ਨਾਲੇ ਤੁਹਾਨੂੰ ਇਸ ਇਤਿਹਾਸ ਬਾਰੇ ਜਾਗਰੂਕ ਕਰਾਉਨੇ ਆ। ਬਾਬਾ ਫਰੀਦ ਸਾਹਿਬ ਜੀ ਦਾ ਇਤਿਹਾਸ ਸਾਰਾ ਦੱਸਾਂਗੇ, ਕਦੋਂ ਇੱਥੇ ਆਏ, ਕਿਸ ਤਰ੍ਹਾਂ ਆਏ, ਇੱਥੇ ਕੀ ਕੀ ਗੱਲਾਂ ਹੋਈਆਂ ਨੇ। ਤੇ ਆਓ ਚੱਲਦੇ ਹਾਂ, ਸਭ ਤੋਂ ਪਹਿਲਾਂ ਦਰਬਾਰ ਦੇ ਦਰਸ਼ਨ ਕਰਦੇ ਹਾਂ, ਦਰਬਾਰ ਤੇ ਮੱਥਾ ਟੇਕਦੇ ਹਾਂ ਤੇ ਫਿਰ ਜਿਹੜਾ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਅਗਲੀਆਂ ਗੱਲਾਂ ਬਾਅਦ ਚ ਕਰਦੇ ਹਾਂ। ਤੇ ਆਓ ਚੱਲਦੇ ਹਾਂ ਬਾਬਾ ਸ਼ੇਖ ਫਰੀਦ ਜੀ ਦੇ ਦਰਬਾਰ ਤੇ। ਕਹਿੰਦੇ ਆ ਕਿ ਉੱਠ ਫਰੀਦਾ ਸੁੱਤਿਆ ਤੇ ਤੂੰ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇ ਤੇਰੀ ਉਸ ਰੱਬ ਦੇ ਨਾਲ ਪ੍ਰੀਤ। ਤੇ ਆਓ ਦਰਸ਼ਨ ਕਰਦੇ ਹਾਂ ਦਰਬਾਰ ਦੇ।
ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਬਾਰ੍ਹਵੀਂ ਸਦੀ ਦੇ ਮਹਾਨ ਸੂਫੀ ਸੰਤ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਤੇ ਹਰ ਸਾਲ ਤੇ ਦਸ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਮੇਲਾ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਲੱਗਦਾ ਹੈ। ਬਾਬਾ ਫਰੀਦ ਸਾਹਿਬ ਜੀ ਦੇ ਨਾਮ ਤੇ ਇਸ ਸ਼ਹਿਰ ਦਾ ਨਾਮ ਫਰੀਦਕੋਟ ਰੱਖਿਆ ਗਿਆ ਹੈ। ਕਹਿੰਦੇ ਆ ਕਿ ਜਦੋਂ ਬਾਬਾ ਫਰੀਦ ਸਾਹਿਬ ਜੀ ਦਿੱਲੀ ਤੋਂ ਪਾਕ ਪਟਨ ਵੱਲ ਜਾ ਰਹੇ ਸੀ, ਜੋ ਕਿ ਪਾਕਿਸਤਾਨ ਦੇ ਵਿੱਚ ਪੈਂਦਾ ਏ, ਤੇ ਬਾਬਾ ਜੀ ਤੇਈ ਸਤੰਬਰ ਨੂੰ ਫਰੀਦਕੋਟ ਵਿੱਚ ਪਹੁੰਚੇ ਸੀ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਜਦੋਂ ਬਾਬਾ ਫਰੀਦ ਸਾਹਿਬ ਜੀ ਫਰੀਦਕੋਟ ਵਿੱਚ ਪਹੁੰਚੇ ਤਾਂ ਉਹਨਾਂ ਨੇ ਆਪਣਾ ਆਸਣ ਇੱਕ ਮਲੇ ਦੇ ਦਰਖਤ ਦੇ ਥੱਲੇ ਲਾਇਆ ਸੀ ਤੇ ਖਾਣ ਪੀਣ ਦੀ ਭਾਲ ਦੇ ਵਿੱਚ ਬਾਬਾ ਜੀ ਆਪਣੇ ਗੁਰੂ ਬਖਤਿਆਰ ਕਾਕੀ ਵੱਲੋਂ ਦਿੱਤੀ ਹੋਈ ਗੋਦੜੀ ਨੂੰ ਮਲੇ ਦੇ ਦਰਖਤ ਤੇ ਟੰਗ ਕੇ ਤੇ ਸ਼ਹਿਰ ਦੇ ਵਿੱਚ ਸ਼ਹਿਰ ਦੇ ਅੰਦਰ ਚਲੇ ਗਏ ਤੇ ਰੋਟੀ ਟੁੱਕ ਦੀ ਭਾਲ ਕਰਨ ਲੱਗੇ। ਉਸ ਵੇਲੇ ਦੇ ਰਾਜਾ ਮੌਜੂਦ ਸੀ, ਰਾਜਾ ਮੋਕਲ ਜੀ ਦੇ ਕਿਲ੍ਹੇ ਦੀ ਜਿਹੜਾ ਉਸਾਰੀ ਦਾ ਕੰਮ ਚੱਲ ਰਿਹਾ ਸੀਗਾ। ਰਾਜੇ ਦਾ ਹੁਕਮ ਸੀ ਕਿ ਇੱਥੇ ਕੋਈ ਵੀ ਆਵੇ ਤਾਂ ਉਸ ਨੂੰ ਫੜ ਕੇ ਜਿਹੜਾ ਕਿਲ੍ਹੇ ਦੀ ਉਸਾਰੀ ਤੇ, ਯਾਨੀ ਕਿ ਕਿਲ੍ਹੇ ਦੇ ਕੰਮ ਤੇ ਜਿਹੜਾ ਲਾਇਆ ਜਾਵੇ। ਹਾਂਜੀ ਸੰਗਤ ਜੀ, ਕਹਿੰਦੇ ਆ ਕਿ ਜਦੋਂ ਬਾਬਾ ਫਰੀਦ ਸਾਹਿਬ ਜੀ ਸਿਪਾਹੀਆਂ ਦੇ ਸਾਹਮਣੇ ਆਏ ਤਾਂ ਸਿਪਾਹੀਆਂ ਨੇ ਬਾਬਾ ਫਰੀਦ ਸਾਹਿਬ ਜੀ ਨੂੰ ਫੜ ਕੇ ਕਿਲ੍ਹੇ ਦੀ ਮਜ਼ਦੂਰੀ ਤੇ ਲਾ ਦਿੱਤਾ। ਜਿਵੇਂ ਹੀ ਬਾਬਾ ਫਰੀਦ ਸਾਹਿਬ ਜੀ ਦੇ ਸਿਰ ਤੇ ਉਹਨਾਂ ਨੇ ਗਾਰੇ ਦਾ ਬਾਲਟਾ ਰੱਖਿਆ, ਤੁਸੀਂ ਬਾਲਟਾ ਕਹਿ ਲਓ ਜਾਂ ਬੱਠਲ ਕਹਿ ਲਓ, ਜਿਵੇਂ ਹੀ ਬਾਬਾ ਫਰੀਦ ਸਾਹਿਬ ਜੀ ਦੇ ਉਹਨਾਂ ਨੇ ਸਿਰ ਤੇ ਜਿਹੜਾ ਬਾਲਟਾ ਰੱਖਿਆ ਗਾਰੇ ਦਾ, ਤੇ ਬਾਲਟਾ ਜਿਹੜਾ ਦੋ ਦੋ ਹੱਥ ਉੱਪਰ ਨੂੰ ਉੱਡਣ ਲੱਗ ਪਿਆ।
ਇਹ ਕੌਤਕ ਵੇਖ ਕੇ ਸਿਪਾਹੀ ਬਹੁਤ ਹੀ ਜ਼ਿਆਦਾ ਹੈਰਾਨ ਹੋਏ ਤੇ ਲਾਗੇ ਪਾਸੇ ਦੇ ਲੋਕ ਵੀ ਜਿਹੜਾ ਵੇਖ ਕੇ ਹੈਰਾਨ ਰਹਿ ਗਏ। ਉਸੇ ਵੇਲੇ ਹੀ ਸਿਪਾਹੀਆਂ ਨੇ ਜਾ ਕੇ ਰਾਜੇ ਨੂੰ ਦੱਸਿਆ ਕਿ ਰਾਜਾ ਜੀ, ਕੋਈ ਰੱਬ ਦੀ ਰੂਹ ਆਈ ਹੈ, ਤਾਂ ਅਸੀਂ ਉਸ ਦੇ ਸਿਰ ਤੇ ਗਾਰੇ ਦਾ ਬਾਲਟਾ ਰੱਖਿਆ ਤਾਂ ਬਾਲਟਾ ਜਿਹੜਾ ਸਿਰ ਤੋਂ ਦੋ ਦੋ ਹੱਥ ਉੱਪਰ ਵੱਲ ਨੂੰ ਉੱਡਣ ਲੱਗ ਪਿਆ। ਰਾਜੇ ਨੂੰ ਪਤਾ ਲੱਗਦਿਆਂ ਹੀ ਰਾਜਾ ਤੁਰੰਤ ਉਸੇ ਵੇਲੇ ਹੀ ਬਾਬਾ ਫ਼ਰੀਦ ਸਾਹਿਬ ਜੀ ਦੇ ਕੋਲ ਆ ਗਏ। ਜਦੋਂ ਰਾਜਾ ਬਾਬਾ ਫ਼ਰੀਦ ਸਾਹਿਬ ਜੀ ਦੇ ਕੋਲ ਆਏ ਤਾਂ ਇਹ ਸਭ ਕੁਝ ਵੇਖ ਕੇ ਹੈਰਾਨ ਰਹਿ ਗਏ ਤੇ ਸਤਿਕਾਰ ਦੇ ਨਾਲ ਸਿਰ ਝੁਕਾ ਕੇ ਬਾਬਾ ਫ਼ਰੀਦ ਸਾਹਿਬ ਜੀ ਤੋਂ ਹੱਥ ਜੋੜ ਕੇ ਉਹਨਾਂ ਨੇ ਮਾਫੀ ਮੰਗੀ। ਦੱਸਿਆ ਜਾਂਦਾ ਹੈ ਕਿ ਬਾਬਾ ਫ਼ਰੀਦ ਸਾਹਿਬ ਜੀ ਨੇ ਰਾਜੇ ਤੋਂ ਏਡਾ ਵੱਡਾ ਕਿਲ੍ਹਾ ਬਣਾਉਣ ਦਾ ਕਾਰਨ ਪੁੱਛਿਆ ਤਾਂ ਰਾਜੇ ਨੇ ਦੱਸਿਆ ਕਿ ਬਾਬਾ ਜੀ, ਇਸ ਸ਼ਹਿਰ ਦੇ ਵਿੱਚ ਗਰੀਬਾਂ ਤੋਂ ਤੇ ਮਜ਼ਲੂਮਾਂ ਤੋਂ ਜਿਹੜਾ ਲੁਟੇਰੇ ਜਿਹੜਾ ਇਹ ਧਨ ਦੌਲਤ ਖੋਹ ਕੇ ਲੈ ਜਾਂਦੇ ਨੇ, ਇਸ ਕਰਕੇ ਕਿਲ੍ਹੇ ਦੇ ਖਜ਼ਾਨੇ ਨੂੰ ਸਾਂਭਣ ਵਾਸਤੇ ਜਾਂ ਲੋਕਾਂ ਦੇ ਜਿਹੜੀ ਆ ਵਿਰਾਸਤ ਦੀ ਜਮ੍ਹਾਂ ਪੂੰਜੀ ਸਾਂਭਣ ਵਾਸਤੇ ਅਸੀਂ ਐਡਾ ਵੱਡਾ ਕਿਲ੍ਹਾ ਬਣਾ ਰਹੇ ਹਾਂ। ਉਸੇ ਹੀ ਸਮੇਂ ਬਾਬਾ ਫ਼ਰੀਦ ਸਾਹਿਬ ਜੀ ਨੇ ਸ਼ਹਿਰ ਦਾ ਨਾਮ ਬਦਲਣ ਲਈ ਕਿਹਾ ਤੇ ਇਹ ਇਹ ਵਰਦਾਨ ਦਿੱਤਾ ਕਿ ਅੱਜ ਤੋਂ ਬਾਅਦ ਇਸ ਸ਼ਹਿਰ ਦੇ ਵਿੱਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਹੋਏਗਾ ਤੇ ਕਦੀ ਵੀ ਇਹ ਸ਼ਹਿਰ ਜਿਹੜਾ ਨਹੀਂ ਉਜੜੇਗਾ। ਹਾਂਜੀ ਸੰਗਤ ਜੀ, ਫ਼ਰੀਦਕੋਟ ਦੇ ਲੋਕਾਂ ਦਾ ਮੰਨਣਾ ਹੈ ਕਿ ਉਸੇ ਸਮੇਂ ਤੋਂ ਹੀ ਮੁਗਲ ਰਾਜਾ ਨੇ ਨਾਮ ਬਦਲ ਕੇ ਜਿਹੜਾ ਸ਼ਹਿਰ ਦਾ ਨਾਮ ਫ਼ਰੀਦਕੋਟ ਰੱਖ ਦਿੱਤਾ ਗਿਆ ਸੀ, ਜੋ ਕਿ ਅੱਜ ਤੱਕ ਚੱਲ ਰਿਹਾ ਹੈ ਤੇ ਸਦਾ ਚੱਲਦਾ ਰਹੇਗਾ, ਰਹਿੰਦੀ ਦੁਨੀਆ ਤੱਕ ਚੱਲਦਾ ਰਹੇਗਾ। ਕਹਿੰਦੇ ਉੱਠ ਫਰੀਦਾ ਸੁੱਤਿਆ ਤੇ ਤੂੰ ਦੁਨੀਆ ਵੇਖਣ ਜਾ, ਤੈਨੂੰ ਜੇ ਕੋ ਮਿਲ ਜੇ ਬਖਸ਼ਿਆ ਤੇ ਤੂੰ ਵੀ ਬਖਸ਼ਿਆ ਜਾ। ਫਰੀਦਾ ਰੋਟੀ ਤੇਰੀ ਕਾਠ ਦੀ ਤੇ ਲਾਵੇ ਤੇਰੀ ਭੁੱਖ, ਜਿਨ੍ਹਾਂ ਸਾਧੀਆਂ ਚੋਪੜੀਆਂ ਘਣੇ ਸਹਿਣਗੇ ਦੁੱਖ। ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਆਓ ਦਰਸ਼ਨ ਕਰਦੇ ਹਾਂ ਉਸ ਇਤਿਹਾਸਕ ਸਥਾਨ ਦੇ ਜੋ ਕਿ ਬਾਬਾ ਫ਼ਰੀਦ ਸਾਹਿਬ ਜੀ ਚਰਨ ਸ਼ੋਭਿਤ ਧਰਤੀ ਏ, ਪਾਕ ਪਵਿੱਤਰ ਅਸਥਾਨ ਫ਼ਰੀਦਕੋਟ। ਤੇ ਆਓ ਦਰਸ਼ਨ ਕਰਦੇ ਹਾਂ ਉਸ ਕਿਲ੍ਹੇ ਦੇ, ਆਓ ਦਰਸ਼ਨ ਕਰਦੇ ਹਾਂ ਉਸ ਦਰਬਾਰ ਦੇ। ਕਾਂਗਾ ਕਰੰਗ ਢੰਡੋਲਿਆ ਤੇ ਮੇਰਾ ਸੰਗਲਾ ਖਾ ਲਈ ਮਾਸ, ਕਾਂਗਾ ਕਰੰਗ ਢੰਡੋਲਿਆ ਤੇ ਮੇਰਾ ਸੰਗਲਾ ਖਾ ਲਈ ਮਾਸ। ਇਹ ਦੋ ਨੈਣਾ ਮੇਰੇ ਮੱਤ ਛੂਹੀ, ਮੁਝੇ ਪੀਰ ਦੇਖਣ ਕੀ ਆਸ, ਮੁਝੇ ਪੀਰ ਦੇਖਣ ਕੀ ਆਸ। ਦੁਨੀਆ ਦੇ ਵਿੱਚ ਰੱਖ ਫਰੀਦਾ ਕੁਝ ਐਸਾ ਬਹਿਣ ਖਲੋਣ, ਕੋਲ ਹੋਈਏ ਤਾਂ ਹੱਸਣ ਲੋਕੀ, ਤੁਰ ਜਾਈਏ ਤਾਂ ਰੋਣ, ਤੁਰ ਜਾਈਏ ਤਾਂ ਰੋਣ। ਹਾਂਜੀ ਸੰਗਤ ਜੀ, ਬਹੁਤ ਹੀ ਮਿਹਨਤ ਦੇ ਨਾਲ ਅਸੀਂ ਬਾਬਾ ਫ਼ਰੀਦ ਸਾਹਿਬ ਜੀ ਸ਼ਕਰਗੰਜ ਬਾਬਾ ਫ਼ਰੀਦ ਸਾਹਿਬ ਜੀ ਦੇ ਦਰਬਾਰ ਤੇ ਟਿੱਲੇ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ, ਉਹ Sarhadi lok virsa ਚੈਨਲ ਦੀ ਟੀਮ ਨੇ ਬਹੁਤ ਸਾਰੀ ਮਿਹਨਤ ਕੀਤੀ ਹੈ ਤੇ ਅਰਦਾਸ ਕਰਦੇ ਹਾਂ ਕਿ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ। ਸੋ ਸਾਰੀ ਸੰਗਤ ਦਾ ਬਹੁਤ ਜ਼ਿਆਦਾ ਧੰਨਵਾਦ।
ਹਾਂਜੀ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਵੀਰਵਾਰ ਦਾ ਦਿਨ ਆ ਤੇ ਬਾਬਾ ਫ਼ਰੀਦ ਸਾਹਿਬ ਜੀ ਦੇ ਟਿੱਲੇ ਤੇ ਤੁਸੀਂ ਵੇਖ ਰਹੇ ਜੋ ਕਿ ਸੰਗਤਾਂ ਦੇ ਨਾਲ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਨੇ, ਦੁਕਾਨਾਂ ਸਜੀਆਂ ਨੇ ਔਰ ਚਾਰੇ ਬੰਨੇ ਜਿਹੜਾ ਰੌਣਕਾਂ ਲੱਗੀਆਂ ਨੇ, ਕਿਉਂਕਿ ਬਾਬਾ ਫ਼ਰੀਦ ਸਾਹਿਬ ਜੀ ਕਹਿੰਦੇ ਉੱਠ ਫਰੀਦਾ ਸੁੱਤਿਆ ਤੇ ਤੂੰ ਝਾੜੂ ਦੇ ਮਸੀਤ, ਤੂੰ ਸੁੱਤਾ ਰੱਬ ਜਾਗਦਾ ਤੇ ਤੇਰੀ ਉਸ ਰੱਬ ਦੇ ਨਾਲ ਪ੍ਰੀਤ। ਫਰੀਦਾ ਰੋਟੀ ਤੇਰੀ ਕਾਠ ਦੀ ਤੇ ਲਾਵੇ ਤੇਰੀ ਭੁੱਖ, ਜਿੰਨਾ ਖਾਧੀਆਂ ਚੋਪੜੀਆਂ ਤੇ ਘਰੇ ਸਹਿਣਗੇ ਦੁੱਖ। ਸੋ ਇਸ ਕਰਕੇ ਬਾਬਾ ਫ਼ਰੀਦ ਸਾਹਿਬ ਜੀ ਦੇ ਸ਼ਲੋਕ ਸਾਰੀ ਦੁਨੀਆ ਹੀ ਪੜ੍ਹਦੀ ਤੇ ਜਾਣਦੀ ਆ। ਤੇ ਆਓ ਗੱਲਬਾਤ ਕਰਦੇ ਆ ਬਾਜ਼ਾਰ ਵਾਲੇ ਲੋਕਾਂ ਨਾਲ। ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਹੈ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਚਾਲ ਜੋ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਦਇਆ ਜੀ।
ਅੱਛਾ, ਬਾਬਾ ਫ਼ਰੀਦ ਸਾਹਿਬ ਜੀ ਦੇ ਦਰਬਾਰ ਤੇ ਬਹੁਤ ਸਾਰੀਆਂ ਰੌਣਕਾਂ ਲੱਗੀਆਂ ਨੇ ਤੇ ਇਸ ਗੱਲ ਦੀ ਤੁਹਾਨੂੰ ਕਿੰਨੀ ਕੁ ਖੁਸ਼ੀ ਆ ਕਿ ਤੁਸੀਂ ਉਸ ਧਰਤੀ ਤੋਂ ਜੋ ਜਿੱਥੇ ਕਿ ਬਾਬਾ ਫ਼ਰੀਦ ਸਾਹਿਬ ਜੀ ਦੀ ਦਰ- ਅਹ ਉਹਨਾਂ ਦੀ ਦਰਗਾਹ ਵਾ?
ਹਾਂਜੀ ਹਾਂਜੀ, ਅਸੀਂ ਬਹੁਤ ਖੁਸ਼ ਹਾਂ ਜੀ, ਇੱਥੇ ਪੈਂਤੀ ਸਾਲ ਤੋਂ ਇੱਥੇ ਆਏ, ਚੁਰਾਸੀ ਦੇ ਦੰਗਿਆਂ ਸਮੇਂ ਦੇ ਆਏ ਹਾਂ।
ਠੀਕ ਹੈ ਜੀ, ਠੀਕ ਹੈ,
ਉਦੋਂ ਬਾਅਦ ਬਾਬਾ ਬਾਬਾ ਫ਼ਰੀਦ ਸਾਹਿਬ ਨੇ ਇਹਨੇ ਸਾਨੂੰ ਰੱਖਿਆ ਜੀ, ਅਸੀਂ ਇਹਨਾਂ ਚਰਨਾਂ ਹੀ ਰੱਖਿਆ, ਜਦੋਂ ਲੱਤ ਮਾਰਨਗੇ ਭੱਜਾਂਗੇ ਜੀ।
ਉਹਨਾਂ ਦੀ ਸੇਵਾ 'ਚ ਲੱਗੇ ਜੀ। ਅੱਛਾ ਜੀ, ਉਹਨਾਂ ਦੀ ਸੇਵਾ ਦੇ ਵਿੱਚ ਕਰਦੇ ਜੀ।
ਸੇਵਾ ਦੇ ਵਿੱਚ ਬੈਠੇ ਆ ਜਦ ਤੱਕ ਮਹਾਰਾਜ ਹੁਕਮ ਕਰੇਗਾ ਬੈਠੇ, ਕਿਉਂਕਿ ਇਹਨਾਂ ਦਾ ਦੇਣ ਕੋਈ ਨਹੀਂ ਦੇ ਸਕਦਾ।
ਠੀਕ ਹੈ ਜੀ। ਹਾਂਜੀ ਹਾਂਜੀ
ਜਦੋਂ ਬਾਬਾ ਫ਼ਰੀਦ ਸਾਹਿਬ ਜੀ ਇੱਥੇ ਸ਼ਹਿਰ ਦੇ ਵਿੱਚ ਆਏ ਸੀ, ਉਹਨਾਂ ਦਾ ਰਾਜੇ ਦਾ ਇੱਥੇ ਹੁਕਮ ਸੀਗਾ, ਕਿਲ੍ਹਾ ਬਣ ਰਿਹਾ ਸੀ, ਕੋਈ ਵੀ ਬੰਦਾ ਇੱਥੇ ਤੁਰਦਾ ਫਿਰਦਾ ਨਜ਼ਰ ਆ ਰਿਹਾ ਤੇ ਉਹਨੂੰ ਕਿਲ੍ਹੇ ਦੀ ਉਸਾਰੀ ਤੇ ਲਾ ਦਿਓ, ਕੰਮ ਤੇ ਲਾ ਦਿਓ।
ਜੀ, ਹਾਂਜੀ ਹਾਂਜੀ, ਹਾਂ, ਕੰਮ ਤੇ ਲਾ ਦਿੰਦੇ ਸੀਗੇ ਜੀ।
ਤੇ ਜਦੋਂ ਬਾਬਾ ਫ਼ਰੀਦ ਸਾਹਿਬ ਜੀ ਨੂੰ ਵੇਖਿਆ ਤੇ ਰਾਜੇ ਦੇ ਸਿਪਾਹੀਆਂ ਨੇ ਉਹਨਾਂ ਨੂੰ ਕੰਮ ਤੇ ਲਾਤਾ।
ਜੀ।
ਜਦੋਂ ਟੋਕਰੀ ਵੇਖੀ ਇੱਕ ਫੁੱਟ ਉੱਚੀ ਜਾਂਦੀ, ਰਾਜੇ ਦੇ ਵਜ਼ੀਰ ਨੇ ਕਿਹਾ, ਲੈ ਵੀ ਤੂੰ ਤਾਂ ਰੱਬ ਨੂੰ ਟੋਕਰੀ ਚੁਕਾਤੀ ਐ, ਤੂੰ ਤਾਂ ਪਾਪਾਂ ਦਾ ਭਾਗੀ ਐ।
ਹਾਂ
ਉਹ ਕਹਿੰਦੇ ਜੀ ਮਾਫੀ ਮੰਗਣੀ ਹੈ।
ਜੀ
ਜਦੋਂ ਬਾਬਾ ਫ਼ਰੀਦ ਸਾਹਿਬ ਤੋਂ ਮਾਫੀ ਮੰਗਣ ਆਏ ਤੇ ਬਾਬਾ ਫ਼ਰੀਦ ਸਾਹਿਬ ਜੀ ਨੇ ਗਾਰੇ ਵਾਲੇ ਹੱਥ ਇੱਕ ਦਰਖਤ ਨੂੰ ਪੂੰਝੇ
ਜੀ, ਠੀਕ ਹੈ ਜੀ।
ਤੇ ਰਾਜੇ ਨੇ ਮਾਫੀ ਮੰਗੀ।
ਹਾਂਜੀ,
ਕਹਿੰਦੇ ਰਾਜਾ ਕਹਿੰਦਾ ਇਹ ਸ਼ਹਿਰ ਵਾਧਾ ਫੁੱਲਦਾ ਨਹੀਂ ਹੈ ਜੀ।
ਅੱਛਾ ਜੀ,
ਰਾਜਾ ਜਦੋਂ ਮਾਫੀ ਮੰਗੀ ਤੇ ਅੱਧੀ ਗੱਲ ਭੁੱਲ ਗਏ।
ਜੀ ਜੀ ਅੱਛਾ, ਉਹੀ ਆ ਕਿ ਜਦੋਂ ਮਾਫੀ ਮੰਗੀ ਤੇ ਬਾਬਾ ਫਰੀਦ ਸਾਹਿਬ ਜੀ ਨੇ ਬਚਨ ਕੀਤੇ ਕਿ ਇਹ ਜਿਹੜਾ ਸ਼ਹਿਰ ਹੈ ਨਾ, ਇਹ ਇੰਨਾ ਕੁ ਭਾਗਾਂ ਭਰਿਆ ਹੋਏਗਾ ਕਿ ਦੁਨੀਆ ਦੂਰੋਂ ਦੂਰੋਂ ਚੱਲ ਕੇ ਆਏਗੀ।
ਰਾਜੇ ਨੇ ਮਾ- ਹਾਂ, ਜਦੋਂ ਬਾਬਾ ਹਾਂਜੀ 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 ਹਾਂਜੀ
ਹਾਂਜੀ ਹਾਂਜੀ
ਹਾਂ, ਉਦੋਂ ਫਿਰ ਇਹ ਰਾਜੇ ਦਾ ਉਹਨਾਂ ਨੇ ਟੋਕਰੀ ਲਵਾਈ ਤੇ ਚਰਨੀ ਸੀਸ ਨਾਲ ਨਵਾ ਲਿਆ।
ਹਾਂਜੀ
ਜਦੋਂ ਬਾਬਾ ਫਰੀਦ ਸਾਹਿਬ ਨੇ ਇਹ ਫਰੀਦਕੋਟ ਸ਼ਹਿਰ ਨੂੰ ਹੁਕਮ ਦਿੱਤਾ, ਇਹ ਸ਼ਹਿਰ ਵਧਦਾ ਫੁੱਲਦਾ ਹੋਵੇਗਾ।
ਫੁੱਲਦਾ ਹੋਏਗਾ।
ਫਰੀਦਕੋਟ ਦਿਲਾਂ 'ਚ ਖੋਟ ਤੇ ਪਾਣੀ ਦੀ ਟੋਟ। ਇਹ ਸ਼ਹਿਰ ਦੇ ਵਿੱਚ ਕਿਤੇ ਪਾਣੀ ਤੁਹਾਨੂੰ ਮਿੱਠਾ ਨਹੀਂ ਮਿਲੇਗਾ, ਸ਼ਹਿਰ ਦੇ ਬਾਹਰ-ਬਾਹਰ ਹੀ ਪਾਣੀ ਮਿੱਠਾ ਹੋਏਗਾ।
ਵਾਹ ਵਾਹ, ਠੀਕ ਹੈ ਜੀ। ਅੱਛਾ ਜੀ,
ਇਹ ਸ਼ਹਿਰ ਦੇ ਵਿੱਚ ਸਾਰਾ ਖਾਰਾ ਪਾਣੀ ਹੋਏਗਾ।
ਵਾਹ ਵਾਹ, ਕੀ ਬਾਤ ਹੈ ਜੀ। ਬਾਬਾ ਫਰੀਦ ਸਾਹਿਬ ਜੀ ਦੀ ਅਹ, ਕਿਉਂਕਿ ਉਹ ਇੱਕ ਸੱਚੇ ਸੁੱਚੇ ਜਿਹੜੇ ਅਹ, ਪ੍ਰਮਾਤਮਾ ਦੇ ਜਿਹੜੇ ਨਾ ਉਹ ਅਹ, ਰੂਪ ਹੋਏ ਨੇ।
ਬਿਲਕੁਲ। ਇੱਕ ਤੇ ਗੋਲੜੀ ਸਾਹਿਬ ਬਣਿਆ ਜੀ ਸਥਾਨ ਇਹਨਾਂ ਦਾ, ਉਤੋਂ ਬੱਚੇ ਗੋਲੜੀ ਸਾਹਿਬ ਨਾਲ ਖੇਡ ਰਹੇ ਸੀ।
ਹਾਂਜੀ ਹਾਂਜੀ, ਠੀਕ ਹੈ, ਹਾਂ
ਗੋਦੜੀ ਹੁੰਦੀ ਸੀ ਜਿਵੇਂ ਡੰਗੀ ਹੁੰਦੀ ਕੱਪੜਿਆਂ ਦੀ, ਬੱਚੇ ਖੁੱਦੋ ਸਮਝ ਕੇ ਖੇਡ ਰਹੇ ਸੀ ਉਹਦੇ ਨਾਲ।
ਹਾਂਜੀ
ਉਦੋਂ ਗੋਲੜੀ ਸਾਹਿਬ ਤੋਂ ਆ ਰਹੇ ਸੀ ਫਰੀਦਕੋਟ।
ਜੀ ਜੀ ਹਾਂਜੀ। ਅਹ ਬਾਬਾ ਜੀ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਤੇ ਆਓ ਆਪਾਂ ਅੱਗੇ ਚੱਲਦੇ ਹਾਂ ਤੇ ਬਾਜ਼ਾਰ ਦੇ ਵਿੱਚ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਤੇ ਵੇਖਦੇ ਹਾਂ ਬਾਜ਼ਾਰ ਦੀਆਂ ਰੌਣਕਾਂ ਔਰ ਦਰਬਾਰ ਦੀਆਂ ਰੌਣਕਾਂ ਸਾਰੀਆਂ। ਹਾਂਜੀ ਸੰਗਤ ਜੀ, ਦਰਬਾਰ ਤੇ ਲੱਗੀਆਂ ਨੇ ਰੌਣਕਾਂ ਤੇ ਮੈਂ ਕਾਫੀ ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਆ, ਸਾਰਿਆਂ ਦੇ ਹੀ ਚਿਹਰੇ ਤੇ ਬਹੁਤ ਵਧੀਆ ਨੂਰ ਆ, ਕਿਉਂਕਿ ਬਾਬਾ ਫਰੀਦ ਸਾਹਿਬ ਜੀ ਦੇ ਸ਼ਹਿਰ ਦੇ ਵਿੱਚ ਰਹਿ ਰਹੇ ਨੇ, ਸ਼ਹਿਰ ਫਰੀਦਕੋਟ ਜੋ ਕਿ ਇੱਕ ਬਹੁਤ ਵੱਡਾ ਸ਼ਹਿਰ ਵਾ, ਤੇ ਦੁਕਾਨਦਾਰਾਂ ਨਾਲ ਗੱਲਬਾਤ ਕਰ ਰਹੇ ਆ। ਭਾਜੀ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਜੋ?
ਸਤਿ ਸ੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ, ਕਿਰਪਾ ਬ-
ਅੱਛਾ, ਤੁਹਾਨੂੰ ਇਹ ਕਿੱਡਾ ਕੁ ਮਾਣ ਫਕਰ ਮਹਿਸੂਸ ਹੁੰਦਾ ਕਿ ਤੁਸੀਂ ਬਾਬਾ ਫਰੀਦ ਸਾਹਿਬ ਜੀ ਦੇ ਸ਼ਹਿਰ ਦੇ ਵਿੱਚ ਰਹਿੰਦੇ ਜੇ?
ਬਹੁਤ ਜ਼ਿਆਦਾ ਜੀ, ਬਹੁਤ ਬਹੁਤ ਕਿਰਪਾ ਬਾਬਾ ਫਰੀਦ ਜੀ ਦੀ, ਬਹੁਤ ਮਿਹਰ ਆ ਜੀ, ਬਹੁਤ ਅੱਛੇ ਆ।
ਅੱ- ਅੱਛਾ ਜੀ, ਸਵੇਰ ਤੋਂ ਗਾਹਕਦਾਰੀ ਕਿੱਦਾਂ ਚੱਲਣ ਡਈ ਆ?
ਬਸ ਬਹੁਤ ਵਧੀਆ ਜੀ, ਕਿਰਪਾ ਬਾਬਾ ਫਰੀਦ ਦੀ, ਬਹੁਤ ਮਿਹਰ ਆ ਜੀ।
ਅੱਛਾ, ਬਾਬਾ ਜੀ ਦੀ ਕਿਰਪਾ ਵਾ।
ਹਾਂ, ਵਧੀਆ ਆਰਾਮਦਾਰੀ ਨਾਲ ਚੱਲਦਾ, ਪ੍ਰਮਾਤਮਾ ਦੀ ਮਿਹਰ ਆ।
ਅੱਛਾ, ਕੀ ਕੀ ਰੱਖਿਆ ਆਪਣੇ ਕੋਲ ਸਮਾਨ, ਕੀ ਕੀ ਤੁਹਾਡੇ ਕੋਲ?
ਆਪਣੇ ਕੋਲੇ ਜੀ ਆ ਚਾਦਰ ਆ, ਰੁਮਾਲੇ ਆ ਜੀ, ਆ ਤੇਲ ਤੂਲ ਆ, ਬਸ ਦਾਲ ਦੂਲ ਰੱਖ ਲਈਦੀਆਂ ਜੀ।
ਅੱਛਾ, ਦਾਲਾਂ, ਰੁਮਾ- ਅਹ ਚਾਦਰਾਂ ਨੇ, ਅਹ ਲੱਡੂ ਹਨਾ, ਤੇਲ ਵਾ।
ਹਾਂ ਹਾਂ, ਲੱਡੂ ਤੇਲ ਆ ਜੀ।
ਅੱਛਾ, ਤੇਲ ਤੇ ਹੋਰ ਸ਼ੱਕਰ।
ਹਾਂ, ਸ਼ੱਕਰ ਵੀ ਰੱਖ ਲਈਦੀ ਆ ਜੀ, ਮਿਸ਼ਰੀ ਮਿਸ਼ਰੀ ਵੀ ਰੱਖਦੇ ਆ ਜੀ।
ਅੱਛਾ, ਸ਼ੱਕਰ ਸ਼ੱਕਰ ਤੇ ਮਿਸ਼ਰੀ ਦਾ ਪ੍ਰਸ਼ਾਦ ਦਰਬਾਰ ਤੇ ਚੜਦਾ ਵਾ।
ਹਾਂਜੀ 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 ਹਾਂਜੀ, ਪਤਾਸੇ ਆ ਜੀ।
ਠੀਕ ਹੈ ਜੀ। ਅੱਛਾ ਅੱਛਾ, ਫਿਰ ਬਾਬਾ ਫਰੀਦ ਸਾਹਿਬ ਜੀ ਤੁਹਾਡੇ ਤੇ ਫੁੱਲ ਕਿਰਪਾ ਵਾ।
ਹਾਂ ਹਾਂ, ਉਹਦੀ ਉਹਦੀ ਰਹਿਮਤ ਆ ਜੀ, ਉਹਦੀ ਰਹਿਮਤ ਆ। ਆਓ ਵੀਰ ਜੀ, ਆ ਜਾਓ, ਆ ਜਾਓ ਬੇਟਾ, ਆ ਜਾਓ,
ਹਾਂਜੀ ਦੋਸਤੋ, ਬਾਬਾ ਫਰੀਦ ਸਾਹਿਬ ਜੀ ਦੇ ਦਰਬਾਰ ਤੇ ਲੱਗੀਆਂ ਨੇ ਰੌਣਕਾਂ ਤੇ ਗਾਹਕਦਾਰੀ ਬਹੁਤ ਜ਼ੋਰਾਂ ਦੀ ਆ ਰਹੀ ਹੈ ਤੇ ਆਓ ਆਪਾਂ ਅੱਗੇ ਚੱਲਦੇ ਹਾਂ।
ਆ ਜਾਓ ਬੇਟਾ, ਆ ਜਾਓ। ਹਾਂਜੀ, ਕੋਈ ਗੱਲ ਨੀ, ਮਿਹਰਬਾਨੀ ਬਾਈ ਜੀ, ਧੰਨਵਾਦ।
ਮਿਹਰਬਾਨੀ ਮਿਹਰਬਾਨੀ। ਹਾਂਜੀ ਅਹ ਵੀ- ਸੰਗਤ ਜੀ, ਅਸੀਂ ਗੱਲ ਕਰ ਰਹੇ ਹਾਂ ਆਉਂਦੇ ਜਾਂਦੇ ਰਾਹੀਆਂ ਦੇ ਨਾਲ, ਜਿਹੜੇ ਕਿ ਦਰਬਾਰ ਤੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਆਉਂਦੇ ਨੇ, ਆਪਣੀਆਂ ਸੁੱਖਾਂ ਸੁੱਖਦੇ ਨੇ ਤੇ ਉਹਨਾਂ ਦੀਆਂ ਸੁੱਖਾਂ ਵਾਰ ਆਉਂਦੀਆਂ ਨੇ। ਤੁਸੀਂ ਵੇਖ ਰਹੇ ਹੋ ਕਿ ਵੀਰਵਾਰ ਦਾ ਦਿਨ ਵਾ ਔਰ ਦਰਬਾਰ ਤੇ ਜਿਹੜੀਆਂ ਕਾਫੀ ਰੌਣਕਾਂ ਲੱਗੀਆਂ ਦਰਬਾਰ ਦੇ ਵਿੱਚ, ਯਾਨੀ ਕਿ ਬਾਜ਼ਾਰ ਦੇ ਵਿੱਚ ਬੜੀ ਗਹਿਮਾ ਗਹਿਮੀ ਆ। ਤੇ ਵੀਰ ਨਾਲ ਗੱਲ ਕਰਦੇ ਆ। ਭਾਜੀ ਸਤਿ ਸ੍ਰੀ ਅਕਾਲ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਕੋਟਕਪੂਰੇ ਤੋਂ।
ਕੋਟਕਪੂਰੇ ਤੋਂ। ਇੱਥੋਂ ਕਿੰਨਾ ਪੈ ਜਾਂਦਾ ਕੋਟਕਪੂਰਾ?
ਇੱਥੋਂ ਪੈ ਜਾਂਦਾ ਪੰਦਰਾਂ ਕਿਲੋ।
ਅੱਛਾ, ਪੰਦਰਾਂ ਕਿਲੋਮੀਟਰ। ਤੁਸੀਂ ਹਰ ਵੀਰਵਾਰ ਆਉਂਦੇ ਜੋ ਕਿ ਜਾਂ ਇਸੇ ਵੀਰਵਾਰ ਹੀ?
ਹਰ ਵੀਰਵਾਰ ਹੀ।
ਹਰ ਵੀਰਵਾਰ ਆਉਂਦੇ ਜੋ।
ਹਾਂਜੀ।
ਅੱਛਾ ਜੀ, ਬਾਬਾ ਫਰੀਦ ਸਾਹਿਬ ਜੀ ਨੇ ਤੁਹਾਡੇ ਤੇ ਫਿਰ ਕਿੰਨੀ ਕੁ ਕਿਰਪਾ ਕੀਤੀ ਆ?
ਵਧੀਆ ਜੀ, ਬਹੁਤ ਵਧੀਆ। ਤੇ ਇੱਥੇ ਆ ਕੇ ਵੈਸੇ ਹੀ ਰੂਹ ਨੂੰ ਬਹੁਤ ਸਕੂਨ ਮਿਲਦਾ।
ਜੀ ਜੀ। ਅੱਛਾ, ਆਪਣੀ ਲਵ ਮੈਰਿਜ ਕਿ ਅਰੇਂਜ ਮੈਰਿਜ ਆ?
Love marriage.
Love marriage ਆ। ਚਲੋ ਅਸੀਂ ਬਾਬਾ ਫਰੀਦ ਸਾਹਿਬ ਜੀ ਅੱਗੇ ਅਰਦਾਸ ਕਰਦੇ ਹਾਂ ਔਰ ਪ੍ਰਮਾਤਮਾ ਅੱਗੇ ਕਿ ਪ੍ਰਮਾਤਮਾ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਆ ਖੁਸ਼ੀ ਮਿਲੇ। ਔਰ ਵੀਰ ਜੀ ਬਹੁਤ ਮਿਹਰਬਾਨੀ ਸਾਡੇ ਨਾਲ ਗੱਲ ਕਰਨ ਵਾਸਤੇ, thank you ਜੀ।
ਹਾਂਜੀ ਦੋਸਤੋ, ਤੁਸੀਂ ਵੇਖ ਰਹੇ ਜੋ ਕਿ ਸੰਗਤਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਵਾ ਔਰ ਸੰਗਤਾਂ ਹੁੰਮ ਹੁਮਾ ਕੇ ਜਿਹੜਾ ਵਾ ਇਹ ਦਰਬਾਰ ਤੇ, ਬਾਬਾ ਫਰੀਦ ਸਾਹਿਬ ਜੀ ਦੇ ਦਰਬਾਰ ਤੇ ਪਹੁੰਚ ਰਹੇ ਨੇ। ਤੇ ਆਓ ਆਪਾਂ ਥੋੜਾ ਅੱਗੇ ਚੱਲਦੇ ਹਾਂ। ਹਾਂਜੀ, ਇਹ ਹੈ ਜੀ ਬਾਬਾ ਫਰੀਦ ਸਾਹਿਬ ਜੀ ਦਾ ਸ਼ਹਿਰ ਫ਼ਰੀਦਕੋਟ, ਬਾਬਾ ਫਰੀਦ ਸਾਹਿਬ ਜੀ ਦਾ ਟਿੱਲਾ। ਇੱਥੇ ਬਾਬਾ ਫਰੀਦ ਸਾਹਿਬ ਜੀ ਆਏ ਸੀਗੇ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਵੀਡੀਓ ਨੂੰ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।